ਇਹ ਦਿਲ ਜਿਹੜਾ ਹੈ ਨਾ, ਵੀ ਨਾਜ਼ੁਕ ਇੰਨਾ ਵੇ ਕਿ ਐਵੇਂ ਟੁੱਟਿਆ ਰਹਿੰਦਾ ਹੈ। ਠੀਕ ਹੈ ਨਾ? ਜਰਾ ਗੱਲ ਕਿਸੇ ਨੇ ਕਹੀ ਤੇ ਟੁੱਟ ਜਾਂਦਾ ਹੈ। ਮਜ਼ਬੂਤ ਇੰਨਾ ਵੇ, ਕੀ ਆਖਾਂ, ਬੰਦਾ ਪਿਆ ਹੋਇਆ ਵੇ, ਲੈ ਕੇ ਜਾਣਾ ਹੈ ਉਹਨੂੰ, ਉਧਰੋਂ ਚਾਹ ਵੀ ਪੀ ਰਿਹਾ, ਰੋਟੀਆਂ ਵੀ ਚੱਲ ਰਹੀਆਂ ਨੇ, ਸਾਰਾ ਕੁਝ ਚੱਲ ਰਿਹਾ ਵੇ। ਇਹ ਕਿੱਥੋਂ ਵੇ? ਇਹ ਜਿਹੜਾ ਵੇ ਨਾ, ਇਹ ਦਿਲ ਦੀ ਮਜ਼ਬੂਤੀ ਜਿੰਨੀ ਕਰੋਗੇ, ਡਰਾਮੇ ਘੱਟ ਕਰੋ ਮੇਰੇ ਹਿਸਾਬ ਨਾਲ। ਖਾ 10 ਮਿੰਟ ਬਾਅਦ ਵੀ ਲੈਣਾ ਹੁੰਦਾ, ਹਾਏ ਮੈਂ ਮਰ ਗਈ, ਅੱਜ ਕੀ ਹੋ ਗਿਆ। ਦੇਖੋ, ਜਿੱਥੋਂ ਤੱਕ ਹੋ ਸਕਦਾ ਹੈ, ਉੱਥੋਂ ਤੱਕ ਆਪਣੇ ਦਿਲ ਨੂੰ ਕਰੜਾ ਕਰੋ ਵੀ ਕੋਈ ਨਹੀਂ। ਫਿਰ ਹੁਣ ਅੱਗੇ ਨਾਲੋਂ ਕਿੰਨਾ ਫਰਕ ਪੈ ਗਿਆ ਜੇ। ਮੈਂ ਅੱਗੇ ਬਲਜੀਤ ਹੋਰਾਂ ਨੂੰ ਕਹਿੰਦੀ ਹੁੰਦੀ ਹਾਂ, ਸਵੇਰੇ ਸਵੇਰੇ ਟੀਵੀ ਲਗਾਉਣ ਨੂੰ ਜੀ ਨਹੀਂ ਕਰਦਾ, ਇੱਥੇ ਇਹ ਹੋ ਗਿਆ, ਉੱਥੇ ਐਕਸੀਡੈਂਟ ਹੋ ਗਿਆ, ਉੱਥੇ। ਸੋ ਅੱਗੇ ਇੱਕ ਬੰਦੇ ਦੀ ਖਬਰ ਨਹੀਂ ਸੀ ਸੁਣੀ ਜਾਂਦੀ ਹੁੰਦੀ ਕਿਸੇ ਕੋਲੋਂ, ਪਿੱਟ ਪਿੱਟ ਮਰ ਜਾਂਦੀਆਂ ਸੀ ਜਨਾਨੀਆਂ, ਰੋ ਰੋ ਪਾਗਲ ਹੋ ਜਾਂਦੀਆਂ ਸੀ। ਅੱਜ ਸਵੇਰੇ ਹੀ 20 ਦੀ ਖਬਰ ਆ ਜਾਂਦੀ ਹੈ, ਰਾਈਟ? ਕੁਝ ਵੀ ਨਹੀਂ ਹੁੰਦਾ, ਲੋਕੀ ਟੁਰੇ ਫਿਰਦੇ ਨੇ। ਸੋ ਮਜ਼ਬੂਤੀ ਜਿਹੜੀ ਹੈ, ਉਹ ਸਿਰਫ ਆਪਣੇ ਦਿਲ ਨੂੰ ਹੀ ਸਮਝਾਉਣ ਨਾਲ ਹੋਣੀ ਹੈ। ਦਿਲ ਨੂੰ ਸਮਝਾਓ।